ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਖੋਲ੍ਹਿਆ ਸੀ ਅੱਜ ਹੀਰੋ ਹੋਂਡਾ ਸੀ ਡੀ ਸੌ ਮੋਟਰਸਾਈਕਲ ਐਸ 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 ਨਾਲ ਦਾ, ਅਤੇ ਇਹਦੀਆਂ ਕਈ ਸਮੱਸਿਆ ਸੀਗੀਆਂ ਅਤੇ ਇਹਦਾ ਕਲੱਚ ਕੌਲਾ ਅਤੇ ਕਲੱਚ ਪਲੇਟਾਂ ਜਮਾਂ ਖਤਮ ਸੀ, ਅਤੇ ਜਦੋਂ ਦੇਖਿਆ ਤਾਂ ਸਾਰਾ ਖਤਮ ਹੋਇਆ ਪਿਆ, ਅਤੇ ਕਲੱਚ ਪਲੇਟਾਂ ਦਾ ਸਾਰਾ ਸੈੱਟ ਨਵਾਂ ਹੀ ਪਾਇਆ ਸੀ ਲਿਆ ਕੇ। ਅਤੇ ਹੁਣ ਦੇਖਦੇ ਹਾਂ, ਕਲੱਚ ਕੌਲਾ ਹੀ ਨਵਾਂ ਸ਼ਾਇਦ ਲਿਆ ਕੇ ਅਤੇ ਪਾਵਾਂਗੇ ਹੁਣ ਸਾਰਾ, ਕਿਉਂਕਿ ਆਵਾਜ਼ ਜਿਹੀ ਆਉਂਦੀ ਸੀ ਇੱਕ ਇੰਜਣ 'ਚੋਂ, ਅਤੇ ਇਹਦੇ ਵਿੱਚੋਂ ਮਗਲੈਲ ਵੀ ਨਹੀਂ ਨਿਕਲਿਆ, ਮਗਲੈਲ ਵੀ ਜਮਾਂ ਬਸ ਆਹੀ ਨਿਕਲਿਆ ਥੋੜ੍ਹਾ ਜਿਹਾ, ਹੈ ਨਹੀਂ ਸੀ ਭੋਰਾ ਵੀ। ਇਹ ਹੈ ਹੀਰੋ ਹੋਂਡਾ ਸੀ ਡੀ ਸੌ ਡੀਲਕਸ, ਅਤੇ ਆਪਾਂ ਕਰਾਉਣਾ ਇਹ ਇਹ ਤੋਂ ਬਾਅਦ ਬਸ ਤਿਆਰ। ਇਹ ਤੋਂ ਬਾਅਦ ਨੂੰ ਲਿਆ ਕੇ ਇਹਦੇ ਸਮਾਨ ਸਮੂਨ ਪਾ ਦਿਆਂਗੇ, ਅਤੇ ਮਗਰਿਆੜ, ਬੈਟਰੀ ਅਤੇ ਬੈਰਿੰਗ ਤਾਰ, ਮੀਟਰ ਮੀਟਰ ਵੀ ਜਮਾਂ ਖਤਮ ਆ ਇਹਦਾ, ਟੁੱਟਿਆ ਪਿਆ ਦੇਖ ਲਓ। ਅਤੇ ਇਕੱਲੀ ਲਾਈਟ ਲਿਆ ਕੇ ਆਪਾਂ ਨੇ ਐਲ ਈ ਡੀ ਪਾਈ ਸੀ ਨਵੀਂ, ਬਾਕੀ ਤਾਂ ਪੰਜਾਬ ਨੰਬਰ ਆ। ਅਤੇ ਚੱਕੇ ਚੁੱਕੇ ਵੀ ਸਾਰੇ ਨਵੇਂ ਹੀ ਪਾਵਾਂਗੇ ਆਪਾਂ, ਕਿਉਂਕਿ ਚੱਕੇ ਵੀ ਗਲੇ ਪਏ ਇਹਦੇ, ਲਾ ਦਿਆਂਗੇ ਦਸ ਪੰਦਰਾਂ ਹਜ਼ਾਰ ਰੁਪਏ ਤੇ ਹੋਰ। ਅਤੇ ਇੱਕ ਮੈਨੂੰ ਮੈਂ ਲਿਆਇਆ ਸੀ ਹੈਂਡਲ, ਨਵੇਂ ਮਾਡਲ ਦਾ ਮੰਗਵਾਇਆ ਸੀ ਔਨਲਾਈਨ, ਤਾਂ ਮੈਨੂੰ ਕੋਈ ਜਚਿਆ ਜਿਹਾ ਨਹੀਂ ਬਾਹਲਾ ਇਹ। ਅਤੇ ਊਂ ਵੈਸੇ ਤਾਂ ਠੀਕ ਆ, ਵਧੀਆ ਲੱਗਿਆ, ਪਰ ਸਾਲੇ ਨਟ ਨੂਟ ਜਿਹੜੇ ਛੇਤੀ ਲੂਜ ਹੋ ਜਾਂਦੇ ਆ, ਇਹ ਬੇਕਾਰ ਸੌਦਾ ਇਹ। ਅਤੇ ਕਾਠੀ ਕੂਠੀ ਸਾਰਾ ਨਵੀਂ ਪਾਵਾਂਗੇ। ਅਤੇ ਪਹਿਲਾਂ ਦੀ ਇਹਦੀ ਜਿਹੜੀ ਫੋਟੋ ਆ, ਉਹ ਵੀ ਆਪਾਂ ਦਿਖਾਵਾਂਗੇ ਵੀਡੀਓ ਵਿੱਚ ਵੀ ਕਿਹੋ ਜਿਹਾ ਸੀ ਪਹਿਲਾਂ ਇਹ। ਅਤੇ ਜਦੋਂ ਇਹ ਤਿਆਰ ਕਰਾਵਾਂਗੇ, ਉਦੋਂ ਵੀ ਆਪਾਂ ਸਾਰੀ ਇਹਦੀ ਵੀਡੀਓ ਪਾਵਾਂਗੇ ਜਦੋਂ ਤਿਆਰ ਹੋਇਆ ਇਹ। ਹਜੇ ਤਾਂ ਵੈਸੇ ਇੰਜਨ ਉਂਜਨ ਦਾ ਕੁਛ ਕੁ ਤਾਂ ਕੰਮ ਹੋਇਆ ਵਾ, ਅਤੇ ਕੁਛ ਕੁ ਲਿਆ ਲਿਆ ਕੇ ਬਸ ਸਮਾਨ ਆਪ ਹੀ ਪਾਈ ਜਾਂਦੇ ਹਾਂ, ਕਿਉਂਕਿ ਆਪਾਂ ਆਪ ਵੀ ਕੰਮ ਕੁੰਮ ਕਰ ਲੈਂਦੇ ਹੈਗਾ ਮੋਟਰਸਾਈਕਲ ਦਾ। ਅਤੇ ਕੰਮ ਆਪਾਂ ਨੂੰ ਸਾਰੇ ਹੀ ਆਉਂਦੇ, ਵੈਲਡਿੰਗ ਦਾ, ਮੋਟਰਸਾਈਕਲਾਂ ਦਾ, ਲੱਕੜ ਦਾ ਕੰਮ, ਸਾਰੇ ਕੰਮ ਹੀ ਕਰ ਲੈਂਦੇ ਹਾਂ, ਚਣਾਈ ਦਾ, ਮਿਸਤਰੀਆਂ ਦੇ ਮੁੰਡੇ ਹਾਂ। ਅਤੇ ਚਲੋ ਠੀਕ ਆ, ਆਪਾਂ ਇਹ ਲਿਆ ਕੇ ਕਲੱਚ ਪਲੇਟਾਂ, ਕਲੱਚ ਕੌਲਾ ਤੁਹਾਨੂੰ ਦਿਖਾਵਾਂਗੇ ਜਦੋਂ ਪਾਵਾਂਗੇ ਨੈਕਸਟ ਵੀਡੀਓ 'ਚ।